ਸੋ ਇੱਧਰ ਹੈਗੇ ਜੀ ਜਿਵੇਂ ਝੋਲੇ ਹੋ ਗਏ ਪੁਰਾਣੇ, ਆਪਣੇ ਬੀਬੀਆਂ ਹੋ ਗਈਆਂ ਨਾ ਜੋ। ਸੋ ਇੱਦਾਂ ਦੇ ਤੁਹਾਨੂੰ ਬਹੁਤ ਸਾਰੇ ਸਟਾਲ ਮਿਲ ਜਾਣਗੇ ਜੀ ਖੇਤੀਬਾੜੀ ਬਾਰੇ। ਲੋ ਜੀ, ਇੱਧਰ ਹੈਂਡ ਪੇਂਟਿੰਗ ਜਿਹੜੇ ਕੱਪੜੇ ਵਗੈਰਾ ਜਾਂ ਛੱਲਿਆਂ ਦੇ ਤੁਸੀਂ ਪੇਂਟਿੰਗ ਦੇਖਣਾ ਚਾਹੁੰਦੇ ਹੋ ਜੀ, ਤੇ ਇੱਧਰ ਲੱਗਿਆ ਹੋਇਆ ਜੀ ਸਾਹਮਣੇ। ਤੇ ਫਰਿੱਜ ਮੈਗਨੇਟ ਇਹ ਹੈਂਡਮੇਡ ਹੀ ਬਣਾਏ ਹੋਏ ਆ ਜੀ ਫਰਿੱਜ ਵਾਲੇ ਵੀ। ਠੀਕ ਹੈ ਜੀ, ਤੇ ਇਹ ਕੱਪੜੇ ਆ ਗਏ ਜੀ। ਸਤਿ ਸ਼੍ਰੀ ਅਕਾਲ ਮੈਡਮ, ਕਿੱਥੋਂ ਆਏ ਤੁਸੀਂ?
ਸੋ ਮੈਂ ludhiana ਤੋਂ ਹੀ ਹਾਂ ਜੀ।
ਲੁਧਿਆਣੇ ਤੋਂ ਤੁਸੀਂ?
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਇਹ ਸਾਰੇ ਹੈਂਡਮੇਡ ਹੀ ਹੈ ਜੀ? ਕਢਾਈ ਵਗੈਰਾ ਸਾਰੇ, ਪੇਂਟਿੰਗ ਵਗੈਰਾ ਸਾਰੇ ਕਢਾਈ ਹੈ ਜੀ।
ਸਾਰੇ ਹੈਂਡ ਪੇਂਟਡ ਹੈ ਜੀ। ਸਾਰਾ ਸਾਰਾ ਸਭ ਕੁਝ ਹੈਂਡਮੇਡ ਹੈ, ਬਟਨਸ ਹੈਂਡਮੇਡ।
ਠੀਕ ਹੈ ਜੀ।
ਇਹ ਨਹੀਂ ਤੁਹਾਨੂੰ ਪੂਰੇ ਮੇਲੇ 'ਚ ਲੱਭਣਗੇ, ਸੂਟ ਤਾਂ ਮਿਲਣਗੇ ਪੇਂਟਿੰਗ ਵਾਲੇ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਮੇਰੀ ਆਪਣੀ ਕ੍ਰੀਏਸ਼ਨ ਹੈ।
ਤੇ ਆਪਣਾ ਤੁਸੀਂ ਹੈ? ਠੀਕ ਹੈ, ਆਪਣੀ।
ਹਾਂਜੀ, ਬਾਕੀ ਇਹ ਸਾਰੇ ਕਾਟਨ ਦੇ ਸੂਟਸ ਹੈ।
ਤੇ ਇੱਧਰ ਵੀ ਭੈਣਾਂ ਨੇ ਲਾਏ ਹੋਏ ਜੀ ਕੱਪੜੇ ਅਲੱਗ-ਅਲੱਗ, ਤੁਸੀਂ ਦੇਖ ਸਕਦੇ ਹੋ।
ਦੇਖੋ ਵੀਰ ਜੀ,
ਆਹ ਦੇਖੋ ਜੀ।
ਇਹ ਕਰਵਾ ਚੌਥ ਸਪੈਸ਼ਲ ਆਪਾਂ ਸੂਟ ਬਣਾਇਆ ਹੈ।
ਠੀਕ ਹੈ ਜੀ, ਬਹੁਤ ਅੱਛਾ ਜੀ।
Thank you ਜੀ।
ਬਾਕੀ ਅਲੱਗ-ਅਲੱਗ ਹੈਗੇ ਜੀ ਵੈਰਾਈਟੀ, ਬਹੁਤ ਸੋਹਣੀ ਲੱਗੀ ਹੈ ਜੀ।
ਹਾਂ, ਬਾਕੀ ਸਾੜੀ ਹੈ, ਸੂਟ ਹੈ।
ਠੀਕ ਹੈ ਜੀ।
ਸਾੜੀ,
ਇਹ ਸਾੜੀ ਹੈਗੀ ਹੈ।
ਇਹ ਸਾੜੀਆਂ, ਹਾਂਜੀ,
ਠੀਕ ਹੈ ਜੀ।
ਟੋਟਲ ਪੇਂਟ ਕੀਤੇ ਹੋਏ।
ਤੇ ਜ਼ਰੂਰ ਤੁਸੀਂ ਆਓ ਭਾਈ ਇੱਥੇ। ਤੇ ਇਹ ਭੈਣ ਹੋਣਾ ਦਾ ਹੈਗਾ ਜੀ ਇੰਸਟਾਗ੍ਰਾਮ I D, ਤੇ ਤੁਸੀਂ ਇਹਨਾਂ ਨੂੰ ਡੀ ਐਮ ਕਰਕੇ ਮੰਗਵਾ ਸਕਦੇ ਹੋ ਜੀ। ਲਓ ਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਧੰਨਵਾਦ।
Thank you sir ਜੀ, thank you so much.
ਤੇ ਬਾਕੀ ਇੱਧਰ ਵੀ ਬਹੁਤ ਸਾਰੇ ਲੱਗੇ ਹੋਏ ਜੀ ਕੱਪੜੇ ਅਲੱਗ-ਅਲੱਗ, ਜਿਵੇਂ ਪਟਿਆਲੇ ਤੋਂ ਆਏ ਹੋਏ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ ਜੀ। ਪਟਿਆਲੇ ਤੋਂ ਆਏ ਹੋਏ ਨੇ ਭਾਜੀ ਲੈ ਕੇ ਸੂਟ, ਤੇ ਅਲੱਗ-ਅਲੱਗ ਵੈਰਾਈਟੀਆਂ ਜੀ ਸੂਟਾਂ ਦੀਆਂ। ਤੇ ਆਹ ਦੇਖੋ, ਅੱਜ ਕੱਲ੍ਹ ਇਹ ਚੀਜ਼ਾਂ ਮਿਲਦੀਆਂ ਨਹੀਂ ਹੈਗੀਆਂ ਜੀ, ਇਹ ਪੁਰਾਣੀ ਜੀ, ਜਿਹੜੇ ਪੁਰਾਣੇ ਬਜ਼ੁਰਗ ਮਾਤਾਵਾਂ ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਸਮਾਨ ਰੱਖਣ ਵਾਸਤੇ ਚੀਜ਼ਾਂ ਵਰਤੀ ਜਾਂਦੀ ਹੈ। ਇਹ ਹੋ ਗਈ ਚੰਗੇਰ, ਇਹਨੂੰ ਕਹਿੰਦੇ ਨੇ ਹੁੰਦੇ ਚੰਗੇਰ, ਚੰਗੇਰ, ਚੰਗੇਰ। ਇਹਨੂੰ ਕੀ ਕਹਿੰਦੇ ਹੁੰਦੇ ਸੀ?
ਚੰਗੇਰ ਕਹਿੰਦੇ ਨੇ ਜੀ।
ਇਹ ਇਹਨੂੰ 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 ਚੰਗੇਰ ਕਹਿੰਦੇ, ਇਹਨੂੰ ਕੀ ਕਹਿੰਦੇ ਆ ਜੀ?
ਇਹਨੂੰ ਪਟਾਰੀ ਜਾਂ ਉਹ ਕਹਿੰਦੇ ਨੇ ਪਟਾਰੀ।
ਦਾ ਪਟਾਰੇ ਡਲ ਕਹਿੰਦੇ ਆ ਨਾ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਡੱਲ।
ਇਹ ਜੀ ਚੰਗੇਰ ਅੱਜ ਕੱਲ੍ਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨਹੀਂ ਹੈ ਜੀ। ਅੱਜ ਕੱਲ੍ਹ ਤਾਂ ਉਹ ਸਿਲਵਰ ਹੋ ਗਿਆ, ਉਹਨਾਂ ਦੀ ਪਰਾਂਤਾਂ ਹੋ ਗਈਆਂ, ਨਹੀਂ ਤਾਂ ਇਹਦੇ ਵਿੱਚ ਪੁਰਾਣੇ ਬਜ਼ੁਰਗ ਪ੍ਰਸ਼ਾਦੇ ਵਗੈਰਾ ਰੋਟੀਆਂ ਇਹਨਾਂ ਵਿੱਚ ਰੱਖਦੇ ਹੁੰਦੇ ਸੀ। ਬਾਕੀ ਬਹੁਤ ਅਲੱਗ-ਅਲੱਗ ਵੈਰਾਈਟੀਆਂ ਹੈ ਜੀ ਸੂਟਾਂ ਦੀਆਂ, ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਅਲੱਗ-ਅਲੱਗ ਮਤਲਬ ਹੈਂਡਮੇਡ ਹੋ ਗਏ। ਤੇ ਇੱਧਰ ਆ ਗਿਆ ਜੀ ਸਰਦੀਆਂ ਵਾਲਾ ਸੀਜ਼ਨ, ਮੁਸਕਾਨ। ਠੀਕ ਹੈ ਜੀ, ਇਹਨਾਂ ਦਾ ਹੈਗਾ ਜੀ ਦੂਸਰਾ ਵੂਲਣ ਵਾਲਾ। ਇਸੇ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਸਰਦੀਆਂ ਵਿੱਚ ਬੱਚਿਆਂ ਵਾਸਤੇ ਸਵੈਟਰ ਵਗੈਰਾ, ਪੌਂਚੋ ਵਗੈਰਾ ਤੇ ਜੈਕਟ ਵਗੈਰਾ ਤੁਸੀਂ ਇਹ ਕੀਤੀ ਹੋਈ ਜੀ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ। ਅਸੀਂ barnala ਤੋਂ।
barnala ਤੋਂ, ਠੀਕ ਹੈ ਜੀ।
ਹਾਂਜੀ।
ਇਹ ਸਾਰਾ ਹੈਂਡਮੇਡ ਹੀ ਹੈ ਜੀ?
ਹਾਂਜੀ, ਸਾਰਾ ਹੈਂਡਮੇਡ ਹੈ ਸਰ।
ਠੀਕ ਹੈ ਜੀ। ਤੇ ਜੇ ਕਿਸੇ ਨੇ ਮੰਗਵਾਉਣੇ ਹੋਣ ਕਿਵੇਂ ਕੰਟੈਕਟ ਕਰ ਸਕਦਾ ਤੁਹਾਡੇ ਨਾਲ?
ਹਾਂਜੀ, ਸਾਡੇ ਵੈਬਸਾਈਟ ਵੀ ਬਣੀ ਹੋਈ ਹੈ।
ਬੋਲ ਦਿਓ ਨਾਮ ਹਨਾ।
ਹਾਂਜੀ, ਮੁਸਕਾਨ ਕਰੋਸ਼ੀਟ ਵਰਲਡ। ਤੇ ਨਾਲ ਅਸੀਂ ਕੋਈ ਵਿਜ਼ਿਟਿੰਗ ਕਾਰਡ ਵਗੈਰਾ ਦੇ ਦਿੰਦੇ ਹਾਂ, ਤਾਂ ਉਹਦੇ ਨਾਲ ਮਤਲਬ ਸਾਰੇ ਕੰਟੈਕਟ ਕਰ ਲੈਂਦੇ ਜਿਨ੍ਹਾਂ ਨੇ ਬਣਵਾਉਣਾ ਹੁੰਦਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਬਾਕੀ ਬਹੁਤ ਸੋਹਣੇ ਅੱਗੇ ਜੀ ਇੱਧਰ ਵਾਈਟ ਜੈਕਟਾਂ ਵਗੈਰਾ, ਟੋਪੀਆਂ ਬੱਚੇ ਦੀਆਂ, ਕਿਉਂਕਿ ਹੁਣ ਸਰਦੀਆਂ ਆ ਗਈਆਂ ਜੀ ਤੇ ਸਰਦੀਆਂ ਵਿੱਚ ਇਹ ਚੀਜ਼ ਦੀ ਲੋੜ ਆਪਾਂ ਨੂੰ ਪੈਣੀ ਹੈ ਜੀ। ਤੇ ਇਹੋ ਜੀ ਨੰਬਰ ਤੇ ਕਾਰਡ, ਤੇ ਵੀਡੀਓ ਪੌਜ਼ ਕਰਕੇ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਘਰ ਬੈਠ ਕੇ ਤੁਸੀਂ ਚੀਜ਼ਾਂ ਸਾਰੀਆਂ ਮੰਗਵਾ ਸਕਦੇ ਹੋ ਜੀ।
ਹਾਂਜੀ।
ਬਾਕੀ ਬਹੁਤ ਸੋਹਣੇ ਸੋਹਣੇ ਲੱਗੇ ਹੋਏ ਜੀ ਇੱਧਰ ਪੰਜਾਬੀ ਤੇ ਲਿਖਿਆ ਹੋਇਆ ਜੀ, ਸਾਰਾ ਆਪ ਕੰਮ ਭੈਣਾਂ ਨੇ ਕੀਤਾ ਹੋਇਆ ਜੀ।
ਹਮ।
ਇੱਧਰ ਤੁਸੀਂ ਦੇਖ ਸਕਦੇ ਹੋ ਜੀ। ਧੰਨਵਾਦ ਜੀ।
ਹਾਂਜੀ।
ਸੋ ਇੱਧਰ ਹੈਗੇ ਜੀ ਜਿਵੇਂ ਝੋਲੇ ਹੋ ਗਏ ਪੁਰਾਣੇ, ਆਪਣੇ ਬੀਬੀਆਂ ਹੋ ਗਈਆਂ ਨਾ, ਜੋ ਪਿੰਡਾਂ ਨੂੰ ਜਾਂਦੀਆਂ ਹੁੰਦੀਆਂ ਸੀ, ਇਹ ਚੀਜ਼ਾਂ ਲੈ ਕੇ ਜਾਂਦੀਆਂ ਹੁੰਦੀਆਂ ਸੀ ਝੋਲੇ। ਅੱਜ ਕੱਲ੍ਹ ਤਾਂ ਹੁਣ ਬੈਗ ਚੱਲ ਪਏ ਵਧੀਆ ਵਧੀਆ, ਪਰ ਪੁਰਾਤਨ ਚੀਜ਼ਾਂ ਅੱਜ ਵੀ ਭੈਣ ਹੋਣੇ ਲੈ ਕੇ ਹਾਜ਼ਰ ਹੋਏ ਨੇ ਇੱਥੇ ਯੂਨੀਵਰਸਿਟੀ 'ਚ। ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਹਾਂਜੀ ਵਧੀਆ ਜੀ। ਸਾਨੂੰ ਦੱਸਿਓ ਤੁਸੀਂ ਕਿੱਥੋਂ ਆਏ ਹੋ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਖੁਸ਼ਪਾਲ ਹੈ ਸਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਸਰ।
ਇਹ ਸਾਰਾ
ਅਸੀਂ ਜੀ ਆਪਣਾ ਅ, ਅ, ਸ਼ਿਮਲਾਪੁਰੀ ਤੋਂ ਆਏ ਹਾਂ ਜੀ।
ਸ਼ਿਮਲਾਪੁਰੀ ਤੋਂ, ਠੀਕ ਹੈ ਜੀ।
ਹਾਂਜੀ।
ਇਹ ਸਾਰਾ ਹੈਂਡਮੇਡ ਹੀ ਆਪ ਆਪ ਕਰਦੇ ਤੁਸੀਂ ਹੈ ਜੀ?
ਹਾਂਜੀ ਹਾਂਜੀ, ਹੈਂਡਮੇਡ ਨੇ ਜੀ। ਆਹ ਮੈਡਮ ਨਾਲ ਗੱਲ ਕਰੋ ਜੀ, ਇਹ ਨੇ।
ਠੀਕ ਹੈ, ਹਾਂਜੀ ਹਾਂਜੀ, ਕਰਾਓ ਜੀ। ਮੈਡਮ ਜੀ ਇੱਧਰ ਆ ਜਾਓ ਤੁਸੀਂ। ਹਾਂ, ਇੱਥੇ ਆ ਜਾਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਹਾਂਜੀ ਆ ਹਾਂਜੀ ਵੀਰ ਜੀ, ਸਾਰਾ ਹੈਂਡਮੇਡ ਹੈ, ਇਹ ਸਾਰਾ ਹੈਂਡ ਵਰਕ ਹੈ।
ਹਾਂਜੀ, ਦੱਸੋ ਜੀ, ਸਾਨੂੰ ਜਾਣਕਾਰੀ ਦਿਓ ਉਹਨਾਂ ਬਾਰੇ।
ਇਹ ਸਾਡੇ ਸਟੂਡੈਂਟ ਵੱਲੋਂ ਕੀਤਾ ਜਾਂਦਾ ਤੇ ਪਾਰਟ ਪਾਸ ਆਊਟ ਸਟੂਡੈਂਟ ਹੁੰਦੇ ਨੇ, ਉਹ ਬਣਾਉਂਦੇ ਨੇ।
ਠੀਕ ਹੈ ਜੀ। ਅੱਛਾ ਜੀ,
ਇਹ ਸਾਰੀ ਹੱਥ ਦੀ ਕਢਾਈ ਹੈ।
ਠੀਕ ਹੈ ਜੀ,
ਆਪ ਅ, ਕਾਫੀ ਬੈਗ ਨੇ ਜਿਹੜੇ ਸਾਡੇ ਪੰਜਾਬੀ ਨਾਲ ਰਿਲੇਟਡ ਸੀ ਊੜੇ ਆੜੇ ਦੇ, ਉਹ ਕੱਲ੍ਹ ਸਾਰੇ ਨਿਕਲ ਚੁੱਕੇ ਹੋਏ ਨੇ।
ਠੀਕ ਹੈ ਜੀ,
ਹਾਂਜੀ, ਇੱਧਰ ਕਰੋਸ਼ੀਏ ਦਾ ਵਰਕ ਹੈ, ਇਹ ਵੀ ਸਾਰਾ ਸਟੂਡੈਂਟ ਆਪ ਹੀ ਕਰਦੇ ਨੇ। ਇਹ ਵੀ ਕਰੋਸ਼ੀਏ ਦੇ ਪਰਸ ਬਣਾ ਰਹੇ ਨੇ ਬੱਚੇ।
ਠੀਕ ਹੈ ਜੀ, ਠੀਕ।
ਹਾਂਜੀ, ਇਹ ਲੇਡੀਜ਼ ਹੇਅਰ ਬੈਂਡ ਨੇ, ਇਹ ਵੀ ਬੱਚਿਆਂ ਨੇ ਖੁਦ ਆਪ ਹੀ ਬਣਾਏ ਹੋਏ ਨੇ, ਆਪ ਹੀ ਬਣਾਏ ਹੋਏ ਨੇ।
ਆਪ ਹੀ ਤਿਆਰ ਕੀਤੇ ਹੋਏ ਸਾਰੇ?
ਹਾਂਜੀ, ਸਾਰੇ ਕਰ।
ਠੀਕ ਹੈ ਜੀ। ਇਹ ਤਾਂ ਆਪਾਂ ਬਾਜ਼ਾਰੋਂ ਲੈਣ ਜਾਂਦੇ ਹਾਂ, ਵੀਹ ਰੁਪਏ, ਤੀਹ ਰੁਪਏ, ਚਾਲੀ ਰੁਪਏ ਐਂ ਦਿੰਦੇ ਹਨ, ਪੰਜਾਹ ਰੁਪਏ ਹਨਾ।
ਹਾਂਜੀ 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 ਹਾਂਜੀ, ਇੰਨੇ ਦਾ ਹੀ ਹੈ ਇਹ ਵੀਰ ਜੀ।
ਠੀਕ।
ਅਹ, ਪੋਟਲੀਆਂ ਕਹਿ ਸਕਦੇ ਹਾਂ ਆਪਾਂ ਨੂੰ, ਵਿਆਹਾਂ ਸ਼ਾਦੀਆਂ ਤੇ ਵਰਤਦੇ ਹਾਂ ਆਪਾਂ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਆਮ ਵੀ ਕੋਈ ਚੀਜ਼ ਹੋਵੇ ਜਾਂ ਗੁਟਕਾ ਸਾਹਿਬ ਅਹ, ਸ਼ਗਨ ਵਾਸਤੇ ਵੀ ਹੈ, ਜਾਂ ਕੋਈ ਸਿੰਗਲ ਗੁਟਕਾ ਸਾਹਿਬ ਨੇ, ਛੋਟਾ ਗੁਟਕਾ ਸਾਹਿਬ ਆ, ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ, ਕੋਈ ਸਟੀਕ ਪਾ ਸਕਦੇ ਹਾਂ ਇਹਦੇ ਵਿੱਚ।
ਜਿਵੇਂ ਸ਼ਗਨ ਵਾਸਤੇ, ਸ਼ਗਨ ਵਾਸਤੇ ਹਨਾ ਫਿਰ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹ ਸਭ ਨੇ। ਇਹ ਦੇਸੀ ਬੈਗ ਨੇ ਸਾਡੇ ਤੇ ਆਹ ਕਾਲਰਸ ਟਾਈਪ ਵੀ ਬੈਗ ਬੱਚਿਆਂ ਨੇ ਆਪ ਹੀ ਸਾਰਾ ਹੈਂਡ ਵਰਕ ਕੀਤਾ ਹੋਇਆ, ਸਭ ਆਪ ਹੀ ਬਣਾਏ ਹੋਏ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ, ਡਬਲ ਸਟੈਪ, ਟ੍ਰਿਪਲ ਸਟੈਪ ਲਗਾ ਕੇ ਵਿੱਚ।
ਓਕੇ ਜੀ,
ਇਹ ਪਾਣੀ ਵਾਲੀਆਂ ਬੋਟਲਾਂ ਦੇ ਕਵਰ ਨੇ।
ਠੀਕ ਹੈ। ਇਹ ਪਾਣੀ ਵਾਸਤੇ ਹੈ ਜੋ ਬੋਟਲ ਕਵਰ।
ਹਾਂਜੀ, ਪਾਣੀ ਬੋਟਲ ਕਵਰ ਨੇ। ਇਹ ਘਰ ਦੇ ਵਿੱਚ ਕੋਈ ਡੈਕੋਰੇਟ ਦੇ ਸਮਾਨ ਦੇ ਲਈ ਕਰੋਸ਼ੀਆ ਵਰਕ ਆ ਸਾਰਾ, ਇਹ ਬੱਚਿਆਂ ਨੇ ਆਪ ਹੀ ਬਣਾਇਆ ਸਾਰਾ।
ਠੀਕ ਹੈ, ਠੀਕ ਹੈ ਜੀ,
ਹਾਂਜੀ, ਇਹ ਆਪਣੇ ਕੋਲ ਵੱਡੇ ਰੁਮਾਲ ਨੇ, ਇਹ ਵੀ ਹੈਂਡ ਵਰਕ ਆ ਸਾਰਾ। ਟੇਬਲ ਕਵਰ ਹੋ ਗਏ ਨੇ, ਇਹ ਦੇਸੀ ਰੁਮਾਲ ਨੇ ਕਢਾਈ ਵਾਲੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ। ਜੇ ਆਪਾਂ ਘਰੇ ਮੰਗਵਾਉਣੇ ਹੋਣ?
ਅ, ਹਾਂਜੀ ਵੀਰ ਜੀ, ਇਹ ਸਾਡਾ ਹੈ ਲੱਗਿਆ ਹੈ ਗ੍ਰੇਸ ਮਲਟੀ ਸਕਿੱਲ ਅਕੈਡਮੀ।
ਠੀਕ ਆ। ਇਹ ਦੇਖੋ ਜੀ, ਇੰਸਟਾਗ੍ਰਾਮ ਤੇ ਫੇਸਬੁੱਕ ਆਈਡੀ ਲਿਖੀ ਹੋਈ ਜੀ, ਇਸ ਤੁਸੀਂ ਨੋਟ ਕਰਕੇ ਡੀਐਮ ਕਰ ਸਕਦੇ ਹੋ ਉਹਨਾਂ ਨੂੰ ਤੇ ਘਰੇ ਬੈਠ ਕੇ ਤੁਸੀਂ ਮੰਗਵਾ ਸਕਦੇ ਹੋ।
ਹਾਂਜੀ,
ਇਹ ਉੱਪਰ ਨੰਬਰ ਲਿਖਿਆ ਹੋਇਆ ਜੀ। ਤੇ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ, Thank you ਜੀ।
thank you sir.
ਸੋ ਆਪਾਂ ਹੁਣ ਇੱਧਰ ਚੱਲਦੇ ਹਾਂ ਜੀ, ਗ੍ਰੀਨ ਓ ਗ੍ਰੀਨ ਤੇ ਇਹ ਪਲਾਂਟਸ ਨੇ ਤੇ ਤੁਸੀਂ ਕਿਵੇਂ ਘਰ ਵਿੱਚ ਜਾਂ ਖੇਤਾਂ ਵਿੱਚ ਕਿਵੇਂ ਲਗਾ ਸਕਦੇ ਹੋ। ਸਤਿ ਸ਼੍ਰੀ ਅਕਾਲ ਭਾਜੀ, ਤੇ ਸਾਨੂੰ ਜ਼ਰੂਰ ਜਾਣਕਾਰੀ ਦਿਓ ਜੀ ਗ੍ਰੀਨ ਬਾਰੇ।
ਇਹ ਸਾਡਾ ਗ੍ਰੀਨੋ ਗ੍ਰੀਨ ਬ੍ਰਾਂਡ ਹੈ। ਇਹਦੇ 'ਚ ਅਸੀਂ ਮਾਈਕਰੋ ਗ੍ਰੀਨਸ ਕਰ ਰਹੇ ਨੇ।
ਠੀਕ ਹੈ ਜੀ।
ਇਹਨਾਂ ਦੇ ਬਹੁਤ ਫਾਇਦੇ ਹੁੰਦੇ ਨੇ, ਜਿੱਦਾਂ ਵੀਟ ਗ੍ਰਾਸ ਤੁਸੀਂ ਸੁਣਿਆ ਹੋਗਾ, ਉਹਦਾ ਜੂਸ ਪੀਂਦੇ ਨੇ, ਬਾਕੀ ਸਾਰੇ ਕੱਟ ਕੇ ਸਲਾਦ, ਸੈਂਡਵਿਚ ਵਗੈਰਾ 'ਚ ਖਾਂਦੇ ਨੇ।
ਹਾਂਜੀ ਹਾਂਜੀ।
ਤੇ ਇਹਦੇ ਨਿਊਟ੍ਰੀਸ਼ਨਲ ਕੰਟੈਂਟ ਚਾਰ ਤੋਂ ਚਾਲੀ ਗੁਣਾ ਜ਼ਿਆਦਾ ਹੁੰਦਾ ਆਪਣੇ ਵੈਜੀਟੇਬਲ ਤੋਂ।
ਠੀਕ ਠੀਕ ਹੈ ਜੀ।
ਤੇ ਅਸੀਂ ਇਹਦੀ ਕਿੱਟ ਵੇਚਦੇ ਹਾਂ ਘਰ 'ਚ ਉਗਾਉਣ ਵਾਸਤੇ, ਇਹਦੇ ਬੀਜ ਵੀ ਵੇਚਦੇ ਹਾਂ ਤੇ ਅਸੀਂ ਮਾਈਕਰੋ ਗ੍ਰੀਨਸ ਵੀ ਵੇਚਦੇ ਹਾਂ ਉਗਾ ਕੇ।
ਠੀਕ ਹੈ ਜੀ। ਓਕੇ ਜੀ।
ਸਾਡੇ ਕੋਲ ਬਾਕੀ ਗਾਰਡਨ ਐਸੈਂਸ਼ੀਅਲ ਨੇ, ਘਰ 'ਚ ਕੁਝ ਵੀ ਉਗਾਉਣਾ ਹੋਵੇ ਤਾਂ ਵਰਮੀ ਕੰਪੋਸਟ ਹੈ, ਪੋਟਿੰਗ ਮਿਕਸ ਹੈਗੀ ਹੈ, ਗਮਲੇ ਜਾਂ ਈਵਨ ਗਰੋ ਬੈਗ ਜਿਹੜੇ ਹੁੰਦੇ ਨੇ ਇਹਦੇ 'ਚ ਉਗਾਣੇ ਉਗਾਣੇ ਕੇ ਲਈ ਮਤਲਬ ਹਾਂ, ਮਿੱਟੀ ਜਾਂ ਫਿਰ ਇਹ ਪੋਟਿੰਗ ਮਿਕਸ ਪਾ ਕੇ ਤੁਸੀਂ ਸਬਜ਼ੀਆਂ ਵਗੈਰਾ ਟੈਰੇਸ ਫਾਰਮਿੰਗ ਕਰਨੀ ਹੋਵੇ ਤਾਂ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂਜੀ। ਮਤਲਬ ਇਹਦੇ ਵਿੱਚ ਮਿੱਟੀ ਪਾ ਕੇ ਆਪਾਂ ਅਹ, ਲਗਵਾ, ਠੀਕ ਹੈ ਜੀ, ਸਬਜ਼ੀਆਂ, ਠੀਕ ਹੈ, ਠੀਕ ਹੈ ਜੀ।
ਇਹਦੇ ਇਲਾਵਾ ਸਾਡੇ ਕੋਲ ਪਲਾਂਟਸ ਵਗੈਰਾ ਨੇ, ਜੇ ਤੁਸੀਂ ਰਿਟਰਨ ਗਿਫਟ ਵਗੈਰਾ ਦੇਣਾ ਹੋਵੇ ਕਿਸੇ ਓਕੇਜ਼ਨ ਤੇ ਕਿਸੇ ਦੇ ਘਰ ਜਾਓ ਤਾਂ ਤੁਸੀਂ ਇਹ ਦੇ ਸਕਦੇ ਹੋ।
ਹਾਂਜੀ ਹਾਂਜੀ। ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਜੇ ਕਿਸੇ ਨੇ ਘਰੇ ਮੰਗਵਾਉਣਾ ਹੋਵੇ ਤੇ ਨੰਬਰ ਆਪਣਾ ਬੋਲ ਦਿਓ।
ਹਾਂ, nine two one six seven one one zero two six ਸਾਡਾ WhatsApp number ਹੈ।
ਠੀਕ ਹੈ,
ਅਸੀਂ Instagram ਤੇ ਵੀ ਹੈਗੇ ਨੇ, ਗ੍ਰੀਨੋ ਗ੍ਰੀਨ ਅੰਡਰਸਕੋਰ ਫਾਰਮ ਤੇ ਤੁਸੀਂ ਮੈਸੇਜ ਕਰਕੇ ਮੰਗਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਇੱਧਰ ਹੈ ਜੀ ਫਿਰ ਗਿ- ਸੋ ਇੱਧਰ ਹੈਗਾ ਜੀ ਮੁਰੱਬਾ ਤੇ ਅਲੱਗ-ਅਲੱਗ ਤੁਹਾਨੂੰ ਮੁਰੱਬਾ ਮਿਲ ਜਾਊਗਾ ਜੀ। ਤੇ ਆਪਾਂ ਭੈਣ ਹੋਣਾ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਦੱਸਿਓ ਇਹ ਮੁਰੱਬਾ ਸਾਰਾ ਅਲੱਗ-ਅਲੱਗ ਵੈਰਾਈਟੀਆਂ
ਸਾਡੇ ਕੋਲ ਸਰ ਅਚਾਰ ਹੈ, ਮੁਰੱਬੇ ਹੈ।
ਅ- ਅਚਾਰ ਵੀ ਮੁਰੱਬਾ, ਠੀਕ ਹੈ ਜੀ।
ਹਾਂਜੀ, ਚਟਨੀ ਹੈ, ਜੂਸਿਸ ਹੈ, ਸਕਵੈਸ਼ਿਸ ਹੈ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਕਿਹੜੇ ਮੁਰੱਬੇ ਦਾ ਤੁਹਾਡੇ ਕੋਲ ਅਚਾਰ ਹੈ ਜੀ?
ਸਾਡੇ ਕੋਲ ਸਰ ਆਮਲੇ ਦਾ ਮੁਰੱਬਾ ਹੈ, ਗਾਜਰ ਦਾ ਮੁਰੱਬਾ ਹੈ, ਹਰੜ ਦਾ ਮੁਰੱਬਾ ਹੈ, ਬਾਂਸ ਦਾ ਹੈ, ਕਰੌਂਦੇ ਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਅਚਾਰ ਮਿਕਸ ਵਗੈਰਾ ਸਾਰਾ ਮਤਲਬ ਵੈਰਾਈਟੀ ਮਿਲ ਜੂਗੀ ਤੁਹਾਨੂੰ।
ਅਚਾਰ ਸਾਰੇ ਸਾਡੇ ਕੋਲ ਸਾਰੇ ਹਰਬਲ ਪ੍ਰੋਡਕਟਸ ਹੈ, ਜਿਸ ਦੇ ਵਿੱਚ ਸਾਡੇ ਕੋਲ ਬਾਂਸ ਦਾ ਅਚਾਰ ਹੈ, ਹਰੜ ਦਾ ਅਚਾਰ ਹੈ, ਆਮਲੇ ਦਾ ਅਚਾਰ ਹੈ, ਦੇਸੀ ਆਮਲੇ ਦਾ, ਨਿੰਬੂ ਦਾ ਹੈ, ਮਿਰਚ ਦਾ ਹੈ, ਅੰਬ ਦਾ ਹੈ, ਕਰੌਂਦੇ ਦਾ ਹੈ, ਢੇਊ ਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਜੇ ਕਿਸੇ ਨੇ ਘਰੇ ਆਪਾਂ ਮੰਗਵਾਉਣਾ ਹੋਵੇ?
ਸਰ, ਕੰਟੈਕਟ ਨੰਬਰ ਦਿੱਤੇ ਹੋਏ ਆ, ਔਨਲਾਈਨ ਘਰ ਭੇਜ ਦਿੰਦੇ ਹਾਂ ਸਰ।
ਠੀਕ ਹੈ ਜੀ, ਨੰਬਰ ਬੋਲ ਦਿਓ ਫਿਰ ਜੀ।
ਨੰਬਰ ਸਾਡਾ nine eight seven eight zero five four zero double nine.
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
Thank you.
ਲੋ ਜੀ, ਤੁਸੀਂ ਇੱਦਾਂ ਘਰ ਬੈਠ ਕੇ ਅਚਾਰ ਤੇ ਮੁਰੱਬਿਆਂ ਦਾ ਅਚਾਰ, ਅਲੱਗ-ਅਲੱਗ ਕਿਸਮਾਂ ਦਾ ਅਚਾਰ ਤੁਸੀਂ ਘਰ ਬੈਠ ਕੇ ਮੰਗਵਾ ਸਕਦੇ ਹੋ। ਤੇ ਬਾਕੀ ਬਹੁਤ ਸਾਰੀਆਂ ਇੱਥੇ ਆਈਟਮਾਂ ਲੱਗੀਆਂ ਹੋਈਆਂ ਜੀ। ਜੇ ਬੰਦਾ ਸਵੇਰੇ ਵੀ ਆਵੇ ਨਾ, ਸੱਤ ਵਜੇ ਵੀ ਆਵੇ, ਮੈਂ ਕਹਿੰਦਾ ਰਾਤ ਤੱਕ ਇਹ ਕੰਮ ਚੱਲੀ ਜਾਵੇ, ਹਨਾ। ਬਿਸਕੁਟ ਵਗੈਰਾ, ਮਤਲਬ ਅਲੱਗ-ਅਲੱਗ ਹੈਂਡਮੇਡ ਵਗੈਰਾ ਤੁਹਾਨੂੰ ਚੀਜ਼ਾਂ ਬਹੁਤ ਦੇਖਣ ਨੂੰ ਮਿਲ ਜਾਣਗੀਆਂ। ਤੇ ਪਿੱਛੇ ਜਿਵੇਂ ਤੁਸੀਂ ਕੱਪੜੇ ਦੇਖੇ ਆ, ਕੱਪੜਿਆਂ ਦਾ ਅਲੱਗ ਹੋ ਗਿਆ, ਅਚਾਰ ਦਾ ਅਲੱਗ ਹੋ ਗਿਆ, ਮਿਰਚਾਂ, ਹਲਦੀਆਂ ਕਿਵੇਂ ਤੁਸੀਂ ਘਰ ਵਿੱਚ ਘਰ ਵਿੱਚ ਗਮਲਾ ਬਣਾ ਕੇ ਤੁਸੀਂ ਉਗਾ ਸਕਦੇ ਹੋ, ਉਹ ਚੀਜ਼ਾਂ ਦੱਸੀਆਂ ਹੋਈਆਂ ਜੀ। ਤੇ ਚਲੋ ਹੁਣ ਅੱਗੇ ਚੱਲਦੇ ਹਾਂ ਜੀ, ਦੇਖਦੇ ਹਾਂ ਜਾ ਕੇ ਫਿਰ ਕਿਆ ਮਾਹੌਲ ਹੈ। ਓਏ ਮੁੰਡਿਆ।
ਲੋ ਜੀ, ਆਪਾਂ ਨੂੰ ਲੱਗੀ ਪਿਆਸ ਤੇ ਆਪਾਂ ਸ਼੍ਰੀ ਭੈਣ ਸਾਹਿਬ ਵਾਲਿਆਂ ਦੀ ਕੁਲਫੀ ਤੇ ਦੁੱਧ ਮਿਲਕ ਬਦਾਮ ਮਿਲਦਾ ਜੀ, ਤੇ ਆਪਾਂ ਪੀਂਦੇ ਆ ਜੀ ਫਿਰ। ਚਲੋ ਆ ਮੁੰਡਾ ਸ਼ਰਮਾ ਗਿਆ। ਇਹ ਜੀ ਮਿਲਕ ਬਦਾਮ। ਲੋ ਜੀ, ਆਪਾਂ ਇੱਕ ਨੰਬਰ ਗੇਟ ਤੋਂ ਆਏ ਜੀ ਤੇ ਉਹ ਸਾਹਮਣੇ ਪਿੱਛੇ ਤੁਸੀਂ ਦੇਖ ਸਕਦੇ ਹੋ ਜੀ, ਇੱਕ ਨੰਬਰ ਗੇਟ ਹੈ ਜੀ ਇੱਧਰ। ਤੇ ਆਪਾਂ ਇੱਧਰੋਂ ਆਏ ਜੀ ਤੇ ਆਪਾਂ ਤੁਹਾਨੂੰ ਇਹ ਘੁਮਾਇਆ ਜੀ, ਜਿੱਥੇ ਅਲੱਗ-ਅਲੱਗ ਪੌਦਿਆਂ ਦੀ ਜਾਣਕਾਰੀ ਜਾਂ ਸਾਰਾ ਕੁਝ ਬੀਜ ਵਗੈਰਾ, ਉਹ ਇੱਧਰ ਤੋਂ ਆਪਾਂ ਜਾਣਕਾਰੀ ਦਵਾਈ ਹੈ ਜੀ। ਠੀਕ ਹੈ ਜੀ, ਆਹ ਸਾਹਮਣੇ ਜੀ ਸਟੇਡੀਅਮ। ਤੇ ਹੁਣ ਆਪਾਂ ਇੱਧਰ ਚੱਲਦੇ ਹਾਂ ਜੀ ਤੇ ਇੱਧਰ ਵੀ ਬਹੁਤ ਸਾਰੇ ਸਟਾਲ ਲੱਗੇ ਹੋਏ ਜੀ। ਤੇ ਆਪਾਂ ਚੱਲਦੇ ਹਾਂ ਜੀ, ਹੁਣ ਤੁਹਾਨੂੰ ਦਿਖਾਉਣਾ ਜੀ ਟਰੈਕਟਰ ਵਗੈਰਾ, ਤੇ ਉਹ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ- ਉੱਥੇ ਹੋਣਗੇ ਤੇ ਜਿਹੜੇ ਓਨਰ ਹੋਣਗੇ ਉੱਥੋਂ ਦੇ, ਆਪਾਂ ਉਹਨਾਂ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਜੀ ਜਾ ਕੇ। ਤੇ ਬਾਕੀ ਬਹੁਤ ਸਾਰਾ ਜੀ ਇੱਥੇ ਖਾਣ ਪੀਣ ਨੂੰ ਵੀ ਹੈਗਾ ਜੀ ਸਮਾਨ ਤੇ ਬਹੁਤ ਵੱਡਾ ਮੇਲਾ ਲੱਗਦਾ ਜੀ ਛੱਬੀ ਸਤਾਈ ਤਰੀਕ। ਤੇ ਜਿਹੜਾ ਹੈਗਾ ਜੀ ਤੀਹ ਤਰੀਕ ਦਾ ਮੇਲਾ, ਉਹ ਹੈ ਜੀ ਸ਼ਹਿਰ ਬਠਿੰਡੇ ਵਿੱਚ ਕਿਸਾਨ ਮੇਲਾ, ਤੇ ਉੱਥੇ ਵੀ ਅਹ, ਜਾਂਦੇ ਆ ਜੀ ਕਿਸਾਨ ਵੀਰ, ਆਪਣਾ ਬੀਜ ਵਗੈਰਾ, ਖੇਤਾਂ ਦਾ, ਖੇਤਾਂ ਦੀ ਜਾਣਕਾਰੀ ਸਾਰਾ ਕੁਝ ਉੱਥੇ ਮਿਲ ਜਾਂਦਾ ਤੁਹਾਨੂੰ। ਕੀ ਹੈ ਸਟੇਡੀਅਮ? ਸਟੇਡੀਅਮ ਤੇ ਕੀ ਹੈ ਸਟੇਡੀਅਮ? ਲੋ ਜੀ, ਇੱਧਰ ਲੱਗੀ ਜੀ ਛੋਟੀ ਜਿਹੀ ਮਸ਼ੀਨ ਤੇ ਆਪਾਂ ਪੁੱਛਦੇ ਹਾਂ ਜੀ ਬੂਮ ਸਪਰੇਅਰ। ਇਹ ਹੈ ਜੀ ਸਪਰੇਅਰ, ਠੀਕ ਹੈ ਜੀ। ਤੇ ਆਪਾਂ ਦੇਖਦੇ ਹਾਂ ਜੀ, ਤੇ ਇਹ ਹੈਗੇ ਜੀ ਬਾਰਾਂ ਲੱਖ ਤੀਹ ਹਜ਼ਾਰ ਦੀ, ਤੇ ਦੇਖ ਸਕਦੇ ਹੋ ਤੁਸੀਂ ਆਹ ਲੱਗੀ ਹੋਈ ਜੀ। ਇਹ ਹੈ ਜੀ ਬਾਰਾਂ ਲੱਖ ਤੀਹ ਹਜ਼ਾਰ ਦੀ ਹੈ ਜੀ ਬੂਮ ਸਪਰੇਅਰ ਫੋਰ ਬਾਈ ਫੋਰ। ਚਲੋ ਅੱਗੇ ਦਿਖਾਉਂਦੇ ਹਾਂ ਤੁਹਾਨੂੰ। ਹਾਂ, ਕੁਥਾਰੀ, ਇਹ ਹੈ ਜੀ ਕੁਥਾਰੀ ਵਾਲਿਆਂ ਦੀ। ਇਹ ਆ ਜੀ ਬਾਪੂ ਜੀ ਆਏ ਨੇ। ਕਿੱਦਾਂ ਲੱਗਦਾ ਮੇਲੇ ਤੇ ਆ ਕੇ ਤੁਹਾਨੂੰ? ਵਧੀਆ, ਲਹਿਰਾਂ ਵਹਿਰਾਂ ਲੱਗੀਆਂ ਹੋਈਆਂ। ਚਲੋ ਜੀ, ਧੰਨਵਾਦ ਜੀ ਬਹੁਤ ਬਹੁਤ। ਠੀਕ ਹੈ ਜੀ। ਤੇ ਇੱਧਰ ਜਿਵੇਂ ਹੋ ਗਏ ਸਪਰੇ, ਸਪਰੇ ਵਾਸਤੇ ਪੰਪ ਹੋ ਗਏ ਹਨਾ, ਤੇ ਫਿਲਟਰ ਹੋ ਗਏ, ਜਿਵੇਂ ਅ, ਹੁੰਦੇ ਆ ਕੰਮ, ਆ ਲੱਗੇ ਹੋਏ ਜੀ ਕੁਥਾਰੀ। ਤੇ ਆਪਾਂ ਭਾਜੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਆ ਜੀ ਤੇ ਕਿੱਥੋਂ ਆਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ? ਤੇ ਦੱਸਿਓ ਜੀ, ਸਪਰੇ ਮਸ਼ੀਨਾਂ ਨੇ ਇਹ ਸਪਰੇ ਵਾਸਤੇ ਆ?
बढ़िया जी, बढ़िया। हाँ, ये नहीं नहीं, ये अपना जो है अपना सारा जो जितना प्रोडक्ट है ये इरिगेशन प्रोडक्ट है सर, ये सिंचाई वास्ते प्रोडक्ट है और सारी सरकारी अनुदान के लिए मान्यता प्राप्त है अपना।
ਠੀਕ ਹੈ ਜੀ।
ठीक है पाजी, ये अपना स्प्रिंकलर ਜਿਹੜਾ ਤੁਸੀਂ ਦੇਖ ਰਹੇ ਹੋ ਮਿਨੀ ਸਪ੍ਰਿੰਕਲਰ ਕਹਿੰਦੇ ਨੂੰ, ਇਹ ਆਪਣਾ ਪੋਰਟੇਬਲ ਸਪ੍ਰਿੰਕਲਰ ਸਿਸਟਮ ਹੈ।
ਓਕੇ ਜੀ,
ਇਹ ਆਪਣਾ ਡੈਮੋ ਹੈਗਾ ਜੀ ਡ੍ਰਿਪ ਕਿਟ ਦਾ, ਡ੍ਰਿਪ ਦਾ।
ਠੀਕ ਹੈ ਜੀ,
ਇਹ ਆਪਣਾ ਆਨਲਾਈਨ ਹੈਗਾ ਜੀ ਭਾਜੀ ਸਿਸਟਮ, ਇਹ ਇਨਲਾਈਨ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਅੰਦਰ ਡ੍ਰਿਪ ਲੱਗਿਆ ਪਾਈਪ ਦੇ ਇਨਬਿਲਟ ਹੈ।
ਓਕੇ ਜੀ,
ਇਹ ਆਨਲਾਈਨ ਹੈ ਜੀ, ਜਿੱਥੇ ਪੇੜ ਹੋਣਾ ਉੱਥੇ, ਜਿੱਦਾਂ ਬਗੀਚਾ ਹੁੰਦਾ ਆਪਣਾ, ਬਗੀਚਿਆਂ ਵਾਸਤੇ ਦੀ ਬੈਸਟ, ਇਹ ਆਪਣਾ ਸਬਜ਼ੀਆਂ ਵਾਸਤੇ ਦੀ ਬੈਸਟ ਜੀ। ਇਹ ਸਾਰਾ ਇਹ ਆਪਣਾ ਡੈਮੋ ਹੈਗਾ ਇਹ ਦੱਸ ਰਹੇ ਸਰ ਆਪਾਂ, ਠੀਕ ਹੈ ਨਾ ਜੀ, ਇੱਦਾਂ ਵਰਕਿੰਗ ਕਰਨਾ ਇਹਨੇ।
ਮਤਲਬ ਡੈਮੋ ਕਰਕੇ ਦੱਸਿਆ ਹੋਇਆ ਜੀ ਕਿ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਕਿੱਦਾਂ ਵਰਕਿੰਗ ਹੋਏਗੀ ਕਿੱਦਾਂ।
ਬਿਲਕੁਲ ਜੀ।
ਠੀਕ ਹੈ ਜੀ, ਚਲੋ ਧੰਨਵਾਦ ਜੀ ਬਹੁਤ ਬਹੁਤ।
ਬਹੁਤ ਬਹੁਤ ਜੀ, ਬਹੁਤ ਬਹੁਤ ਆਪਕਾ ਵੀ ਬਹੁਤ।
ਸ਼ੁਕਰੀਆ ਸ਼ੁਕਰੀਆ ਸ਼ੁਕਰੀਆ। ਤੇ ਇੱਦਾਂ ਬਾਈ ਡੈਮੋ ਲੱਗੇ ਹੋਏ ਨੇ ਤੇ ਜ਼ਰੂਰ ਆ ਕੇ ਤੁਸੀਂ ਮਸ਼ੀਨਾਂ ਦਾ ਲਾਭ ਉਠਾਓ ਤੇ ਵਧੀਆ ਤੁਹਾਨੂੰ ਰੇਟਾਂ ਤੇ ਮਿਲ ਜਾਣਗੀਆਂ। ਤੇ ਹੁਣ ਚਲੋ ਅੱਗੇ ਚੱਲਦੇ ਹਾਂ ਜੀ ਤੇ ਅਗਲੇ ਪਾਸੇ ਦਿਖਾਉਂਦੇ ਹਾਂ ਜੀ ਅਪੋਗੀ। ਤੇ ਇੱਧਰ ਵੀ ਕਾਫੀ ਲੱਗੇ ਹੋਏ ਜੀ ਮਸ਼ੀਨਾਂ ਵਗੈਰਾ। ਭਾਜੀ, ਕਿਹੜੀ ਮਸ਼ੀਨ ਹੈ ਇਹ ਜੀ? ਮਸ਼ੀਨ ਕਿਹੜੀ ਹੈ ਜੀ? ਹਾਂਜੀ, ਲੇਜ਼ਰ ਲੈਵਲ। ਇਹ ਹੈ ਜੀ ਮਸ਼ੀਨ ਦਾ ਨਾਮ ਜੀ ਲੇਜ਼ਰ ਲੈਵਲ। ਤੇ ਇੱਕੋ ਖੜੀ ਹੋਈ ਜੀ ਤੇ ਬਾਕੀ ਇੱਥੇ ਦੱਸਿਆ ਵੀ ਹੋਇਆ ਜੀ ਲੇਜ਼ਰ ਲੈਵਲ, ਜਿਵੇਂ ਤੁਸੀਂ ਕੰਮ ਕਰਦੇ ਹੋ ਖੇਤਾਂ ਵਿੱਚ, ਉਹਦੇ ਬਾਰੇ ਦੱਸਿਆ ਹੋਇਆ ਜੀ। ਠੀਕ ਹੈ ਜੀ। ਤੇ ਇੱਕ ਮਸ਼ੀਨ ਇਹ ਵਾਲੀ ਹੈ ਜੀ ਲੇਜ਼ਰ ਲੈਵਲ। ਠੀਕ ਹੈ ਜੀ। ਬਾਕੀ ਭਾਜੀ ਤੋਂ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਸਾਨੂੰ ਮਸ਼ੀਨਾਂ ਬਾਰੇ ਜਾਣਕਾਰੀ ਦਿਓ ਮਾੜੀ ਜੀ।
हाँ हाँ सर, बिल्कुल देंगे।
ਹਾਂਜੀ ਹਾਂਜੀ
आओ सर। सबसे पहले तो ਕਿਸਾਨ ਭਰਾਵਾਂ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ। आगे रखना है।
ਹਾਂ ਹਾਂ ਇੱਧਰ ਆਓ।
सबसे पहले ਕਿਸਾਨ ਭਰਾਵਾਂ ਨੂੰ ਮੇਰਾ ਨਮਸਕਾਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
सर, हमारी अपोजी कंपनी है हापुड़ यूपी में और सिस्टम हमारे बंदे सर गुजरात में।
ਠੀਕ ਹੈ ਜੀ।
अपोजी का मीनिंग होता है सर सबसे ऊपर। जैसे सर हमारी कंपनी का नाम है, ऐसे सर हमारा काम है। तो सर इसमें हमारे कई मॉडल आते हैं। सबसे पहले इसमें हमारा सर है कि फाइटर मॉडल, ठीक है सर। ये सर हमारी सेवन फीट में कंप्यूटर गोड़ी है। इसमें हमारे झूले वगैरह सबसे हैवी लगे हैं। पेंट क्वालिटी हमारी सबसे बेस्ट है।
ਠੀਕ ਹੈ ਜੀ।
उसके बाद सर हमारा एक मॉडल आता है बाहुबली मॉडल।
ਅੱਛਾ ਜੀ, ਬਾਹੁਬਲੀ ਹੈ।
जी सर, बाहुबली मॉडल में सर हमने एक्सटेस मॉडल बनाया अभी किसानों की ज़रूरत के अनुसार।
ਠੀਕ।
किसानों को क्या सर, क्या होता है सर, जैसे ना ट्रैक्टर आजकल छोटे होते हैं, बड़े होते हैं हार्स पावर के हिसाब से, तो उसमें सर हमारा एडजस्टमेंट वाला है।
ਹਾਂਜੀ ਹਾਂ,
उसको आप जैसे ना ट्रैक्टर पे आपको चेंज करने की जरूरत नहीं पड़ेगी बार बार, कि आप कोई भी ट्रैक्टर ले रहे हो पचास हार्स पावर का या सत्तर का है, तो उसमें हमारा ये उसके हिसाब से काम करेगा।
ਠੀਕ ਹੈ ਜੀ।
सर इसके बाद आते हैं हमारे इलेक्ट्रिक सिस्टम।
ਠੀਕ ਹੈ ਜੀ।
ये वाला सर हमारा है लेजर सिस्टम।
ਠੀਕ ਹੈ ਜੀ।
ये टेक्नोलॉजी सर पंद्रह बीस साल से चलती आ रही है, ठीक है सर।
ਠੀਕ।
लेकिन ये टेक्नोलॉजी सर अब पुरानी हो गई है। इसमें सर दिक्कत क्या होती है कि हाँ
ਇਹ ਚੀਜ਼ ਕਿਸ ਕੰਮ ਆਉਂਦੀ ਹੈ ਜੀ ਇਹ ਵਾਲੀ?
सर, ये खेत को इक्वल करती है, हमारे खेत को, फील्ड को।
ਠੀਕ ਹੈ, ਫੀਲਡ ਠੀਕ, ਓਕੇ ਓਕੇ, ਠੀਕ ਹੈ।
जी जी। तो सर इसमें हमारी नई टेक्नोलॉजी आ गई आजकल जीपीएस।
ਹਾਂਜੀ।
जीपीएस में सर रेंज लंबी हो जाती है, कोई हनेरी आ गई, कणियाँ आ गई, तो उसमें सर ये सिस्टम रुकता नहीं है हमारा, ठीक है सर।
ਠੀਕ ਹੈ ਜੀ।
इसमें भी हमारे पास दो मॉडल है, एक टू डी मॉडल है, एक थ्री डी मॉडल है।
ਓਕੇ ਜੀ।
थ्री डी में सर हमें खेत जैसे ऊंचा नीवा कहाँ से है वो हमारा पहले हम थ्री डी में हमें मतलब दिखाई देगा सर वो बिल्कुल एक तरह से, ठीक है सर।
ਲੈਵਲ ਸੈੱਟ। ਠੀਕ ਠੀਕ ਹੈ, ਠੀਕ ਹੈ, ਠੀਕ
एक सर ये ऑटो स्टीयरिंग है हमारे पास। इसमें सर आपको ट्रैक्टर पे ड्राइवर जरूरत नहीं पड़ेगी, ये टेक्नोलॉजी बिल्कुल नई है।
ਠੀਕ ਹੈ ਜੀ।
इसको बंदा अपने घर बैठ के या खेत में बैठ के भी ऑपरेट कर सकता है ये।
ਅੱਛਾ, ਇਹ ਇਹ ਚੀਜ਼ ਨੂੰ ਹੈ ਘਰ ਬੈਠ ਕੇ ਵੀ ਕਰ ਸਕਦੇ ਹੋ?
हाँ जी, ये जी जी ये Without tractor driverless item sir हमारी।
ਕਿਆ ਬਾਤ। ਠੀਕ ਹੈ ਜੀ, ਠੀਕ ਹੈ।
नमस्कार सर,
ਧੰਨਵਾਦ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।
बहुत बहुत धन्यवाद।
ਸੋ ਇਹ ਸੀ ਭਾਈ ਬਾਹੂਬਲੀ ਬਾਰੇ ਤੇ ਲੇਜ਼ਰ ਬਾਰੇ ਜਾਣਕਾਰੀ, ਤੇ ਜਰੂਰ ਵਿਜ਼ਿਟ ਕਰਿਓ ਤੇ ਅਲੱਗ-ਅਲੱਗ ਤੁਹਾਨੂੰ ਚੀਜ਼ਾਂ ਦੇਖਣ ਨੂੰ ਮਿਲ ਜਾਣਗੀਆਂ ਜੀ। ਬਾਕੀ ਤੁਹਾਨੂੰ ਇੱਧਰ ਜੀ ਡਿਸਕਾਊਂਟ ਮੇਲੇ ਤੇ ਬਹੁਤ ਮਿਲਦੇ ਜੀ ਮਸ਼ੀਨਾਂ ਬਾਰੇ। ਤੇ ਇਹ ਦੋ ਹਜ਼ਾਰ ਲੀਟਰ ਦੀ ਟੈਂਕੀ ਹੈ ਜੀ, ਠੀਕ ਹੈ ਜੀ। ਇਹ ਹੈਗੇ ਜੀ ਇੱਕ ਲੱਖ ਪੱਚੀ ਹਜ਼ਾਰ ਦੀ ਇਹ ਵਾਲੀ, ਠੀਕ ਹੈ ਜੀ। ਤੇ ਜਿਹੜੀ ਇਹ ਵਾਲੀ ਹੈ ਜੀ ਇੱਕ ਲੱਖ ਪੰਦਰਾਂ ਹਜ਼ਾਰ ਦੀ, ਤੇ ਸਿੱਧਾ ਹੀ ਜੀ ਨੱਬੇ ਹਜ਼ਾਰ ਡਿਸਕਾਊਂਟ ਹੈ ਜੀ ਇੱਥੇ। ਕਿੱਦਾਂ ਲੱਗੀਆਂ ਮਸ਼ੀਨਾਂ ਬਹੁਤ। ਬਾਕੀ ਤੁਹਾਨੂੰ ਦੇਖਣ ਨੂੰ ਬਹੁਤ ਕੁਝ ਮਿਲ ਜੂਗਾ ਜੀ, ਆਰਗੈਨਿਕ ਚੀਜ਼ਾਂ ਤੇ ਖੇਤੀਬਾੜੀ ਬਾਰੇ ਰਿਲੇਟਡ ਹੋਰ ਵੀ ਬਹੁਤ, ਜਿਵੇਂ ਇੱਕ ਲਿਖਿਆ ਹੋਇਆ ਦਵਾਈ ਐਗਰੀਕਲਚਰ ਬਹੁਤ ਲੱਗਿਆ ਜੀ ਇੱਥੇ। ਚਲੋ ਉਹ ਚੱਲ ਉੱਧਰ ਆ ਜਾ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਜੀ M R F farm tyre, ਜਿਹੜੇ ਟਰੈਕਟਰਾਂ ਦੇ ਟਾਇਰ, ਟਰਾਲੀਆਂ ਟਾਇਰ ਟਾਇਰ ਹੁੰਦੇ ਜੀ ਯੂਜ਼, ਤੇ ਉਹ ਇੱਥੇ ਨਵੇਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਅਲੱਗ-ਅਲੱਗ ਵੈਰਾਈਟੀ ਪਈਆਂ ਜੀ ਟਾਇਰਾਂ ਦੀਆਂ, ਤੇ ਤੁਸੀਂ ਦੇਖ ਸਕਦੇ ਹੋ ਜੀ ਇੱਥੇ ਅਲੱਗ-ਅਲੱਗ ਟਾਇਰ ਹੈ ਜੀ, ਤੇ ਟਾਇਰਾਂ ਦੇ ਨੰਬਰ ਵੀ ਲਿਖੇ ਹੋਏ ਜੀ ਇੱਥੇ ਵੀ ਕਿੰਨੇ ਇੰਚ, ਕੀ ਹਿਸਾਬ ਕਿਤਾਬ ਹੈ। ਇੱਥੇ ਅਲੱਗ-ਅਲੱਗ ਟਰੈਕਟਰਾਂ ਦੇ ਟਾਇਰ ਮਿਲ ਜਾਣਗੇ ਤੁਹਾਨੂੰ ਐਮ ਆਰ ਐਫ ਕੰਪਨੀ ਦੇ। ਤੇ ਉਧਰ ਤੁਹਾਨੂੰ ਮਿਲ ਜੂਗਾ ਜੀ ਟਰੈਕਟਰ ਦਾ ਵੱਡਾ ਟਾਇਰ ਇਹ ਵਾਲਾ, ਇਹ ਵੀ ਯੂਜ਼ ਹੁੰਦੇ ਆ ਜੀ ਤੇ ਮੂਹਰੇ ਲੱਗਣ ਵਾਸਤੇ ਟਰੈਕਟਰ ਦੇ, ਤੇ ਉਹ ਵੀ ਹੁੰਦੇ ਯੂਜ਼ ਟਰੈਕਟਰ ਦੇ ਟਾਇਰ ਐਮ ਆਰ ਐਫ ਬਹੁਤ ਸਾਰੇ ਲੱਗੇ ਹੋਏ ਜੀ। ਤੇ ਆਓ ਖਰੀਦੋ, ਬੜੇ ਵਧੀਆ ਰੇਟਾਂ ਤੇ ਤੁਹਾਨੂੰ ਮਿਲ ਜਾਣਗੇ ਜੀ। ਮਾਰਕੀਟ ਨਾਲੋਂ ਤੁਹਾਨੂੰ ਇੱਥੇ ਮਾਰਕੀਟ ਨਾਲੋਂ ਤੁਹਾਨੂੰ ਇੱਥੇ ਚੀਜ਼ਾਂ ਬਹੁਤ ਸਸਤੀਆਂ ਮਿਲ ਜਾਂਦੀਆਂ ਜੀ। ਜੇ ਆਪਾਂ ਮਾਰਕੀਟ ਵਿੱਚ ਲੈ ਕੇ ਆਉਂਦੇ ਆ ਕਿ ਜੇ ਆਪਾਂ ਵੀਹ ਹਜ਼ਾਰ ਦੀ ਵੀ ਚੀਜ਼ ਹੁੰਦੀ ਆ, ਇੱਥੇ ਤੁਹਾਨੂੰ ਉਹੀ ਬਾਰਾਂ ਤੇਰਾਂ ਹਜ਼ਾਰ ਚ ਮਿਲ ਜੂਗੀ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਆਪਣੀ ਸਾਈਡ ਹੁੰਦੇ ਆ। ਹਾਂਜੀ, ਸੋ ਆਪਾਂ ਹੁਣ ਇਸ ਟਾਈਮ ਪਹੁੰਚੇ ਹਾਂ ਜੀ ਕਿਸਾਨ ਮੇਲੇ ਵਿੱਚ, ਜਿੱਥੇ ਤੁਹਾਨੂੰ ਅਲੱਗ-ਅਲੱਗ ਕੰਪਨੀਆਂ ਦੇ ਟਰੈਕਟਰ ਦੇਖਣ ਨੂੰ ਮਿਲ ਜਾਣਗੇ। ਤੇ ਆਪਾਂ ਲੈ ਕੇ ਚੱਲਦੇ ਹਾਂ ਜੀ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ, ਤੇ ਗੱਲਬਾਤ ਵੀ ਕਰਾਵਾਂਗੇ ਆਪਾਂ ਵੀਰਾਂ ਨਾਲ ਜਿਹੜੇ ਇਹਦੇ ਓਨਰ ਨੇ, ਜਿਹੜੇ ਟਰੈਕਟਰ ਕੰਪਨੀ ਵਾਲੇ ਹੈਗੇ ਜੀ ਵੀਰ, ਤੇ ਆਪਾਂ ਉਹਨਾਂ ਨਾਲ ਤੁਹਾਡੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਤੇ ਆਪਾਂ ਹੁਣ ਲੈ ਕੇ ਚੱਲਦੇ ਜੀ ਅੰਦਰ, ਆਜੋ ਜੀ।
ਚੱਲ ਬਣਾ ਛੱਡ। ਲਓ ਜੀ, ਇਹ ਹੈਗਾ ਜੀ ਸਾਹਮਣੇ ਗੇਟ ਤੇ ਗੇਟ ਦੇ ਆਪਾਂ ਅੰਦਰ ਐਂਟਰ ਹੋ ਗਏ ਹਾਂ ਜੀ। ਤੇ ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਜੀ, ਸਾਰੇ ਟਰੈਕਟਰ ਅਲੱਗ-ਅਲੱਗ ਕੰਪਨੀਆਂ ਦੇ, ਸਵਰਾਜ, ਫਾਰਮ ਟਰੈਕ, ਮਹਿੰਦਰਾ, ਸਾਰੇ ਟਰੈਕਟਰ ਮਿਲ ਜਾਣਗੇ ਤੁਹਾਨੂੰ। ਤੇ ਆਪਾਂ ਹੁਣ ਅੰਦਰ ਜਾਵਾਂਗੇ, ਤੁਹਾਨੂੰ ਦਿਖਾਉਂਦੇ ਹਾਂ ਜਾ ਕੇ। ਚਲੋ ਚੱਲਦੇ ਹਾਂ ਜੀ ਆਪਾਂ ਹੁਣ ਅੰਦਰ। ਤੇ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਇੱਥੋਂ, ਤੇ ਇੱਥੋਂ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਕਿਹੜੀ ਮਸ਼ੀਨਾਂ, ਬਹੁਤ ਸੋਹਣੀਆਂ ਮਸ਼ੀਨਾਂ ਲੱਗੀਆਂ ਹੋਈਆਂ ਜੀ। ਤੇ ਚਲੋ ਆਪਾਂ ਚੱਲਦੇ ਹਾਂ ਜੀ, ਮਸ਼ੀਨਾਂ ਬਾਰੇ ਗੱਲਬਾਤ ਕਰਦੇ ਹਾਂ। ਤੇ ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਾਂ ਨੇ, ਜਿਵੇਂ ਖੇਤਾਂ ਵਿੱਚ ਹੱਲ ਜਿਵੇਂ ਅੱਜ ਕੱਲ੍ਹ ਚੱਲਦੇ ਆ ਜੀ, ਇਹ ਹੱਲ ਨੇ, ਠੀਕ ਹੈ ਜੀ। ਤੇ ਅਲੱਗ-ਅਲੱਗ ਕਿਸਮਾਂ ਦੇ ਬਣਾਏ ਹੋਏ ਜੀ। ਚਲੋ ਇੱਧਰ ਚੱਲਦੇ ਹਾਂ। ਹਾਂਜੀ, ਸੋ ਆਪਾਂ ਆਏ ਹਾਂ ਜੀ ਹੁਣ ਜਿਵੇਂ ਘਰਾਂ ਵਿੱਚ ਆਪਾਂ ਦਾਲਾਂ, ਕਮਾਦ, ਕਣਕ, ਝੋਨਾ ਤੇ ਤੇਲ ਬੀਜ, ਮਤਲਬ ਉਧਰ ਆਏ ਆਪਾਂ ਜੀ ਹੁਣ ਸੈਸ਼ਨ ਤੇ। ਤੇ ਸਟਾਲ ਬਹੁਤ ਲੱਗੇ ਹੋਏ ਜੀ ਅੰਦਰ, ਤੇ ਆਪਾਂ ਚਲੋ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਜੀ ਕਿਹੜੇ ਕਿਹੜੇ ਸਟਾਲ ਨੇ ਹੋਰ। ਤੇ ਤੇਲ ਬੀਜ, ਕਣਕ, ਦਾਲਾਂ, ਕਮਾਦ, ਚਾਰੇ, ਮੱਕੀ, ਨਰਮਾ, ਕਪਾਹ ਸਾਰੇ ਲੱਗੇ ਹੋਏ ਜੀ ਇੱਥੇ। ਤੇ ਆਪਾਂ ਚੱਲਦੇ ਹਾਂ ਜੀ, ਦਿਖਾਉਂਦੇ ਹਾਂ ਜੀ। ਤੇ ਆਹ ਹੀ ਲੱਗੇ ਹੋਏ ਜੀ ਮੱਕੀ, ਨਵੀਂ ਕਿਸਮ ਦੀ ਮੱਕੀ ਹੈ ਜੀ, ਆਹ ਦੇਖੋ ਜੀ। ਤੇ ਇੱਧਰ ਵੀ ਲੱਗੇ ਹੋਏ ਜੀ ਰਾਇਆ, ਅਫਰੀਕਨ ਸਰੋਂ, ਕਨੋਲਾ, ਗੋਭੀ, ਸਰੋਂ, ਤਾਰਾਮੀਰਾ, ਤਿਲ, ਅਲੱਗ-ਅਲੱਗ ਕਿਸਮਾਂ ਦੇ ਤੁਹਾਨੂੰ ਮਿਲ ਜਾਣਗੇ ਜੀ ਖੇਤੀ ਕਰਨ ਵਾਸਤੇ, ਠੀਕ ਹੈ ਜੀ। ਤੇ ਇੱਧਰ ਮੂੰਗਫਲੀ ਜੇ ਸਤਾਈ ਹੋ ਗਿਆ, ਟੀ ਜੀ ਸੈਂਤੀ ਹੋ ਗਿਆ, ਮੂੰਗਫਲੀ ਐਸ ਜੀ ਨੜਿਨਵੇਂ ਇੱਦਾਂ ਮਿਲ ਜਾਏਗਾ ਜੀ। ਬਾਕੀ ਇੱਧਰ ਛੋਲਿਆਂ ਦੀ ਕਾਫੀ ਕਿਸਮਾਂ ਨੇ ਜੀ, ਪੀ ਵੀ ਜੀ ਸੱਤ ਹੋ ਗਿਆ, ਐਲ ਹੋ ਗਿਆ, ਕਾਫੀ ਕਿਸਮਾਂ ਤੁਹਾਨੂੰ ਮਿਲ ਜਾਣਗੀਆਂ, ਮਾਂਹ ਛੋਲੇ, ਮੂੰਗੀ। ਤੇ ਇੱਧਰ ਵੀ ਹੋ ਗਿਆ ਜੀ, ਦੇਖੋ ਜੀ, ਅਲੱਗ-ਅਲੱਗ ਤੁਹਾਨੂੰ ਤਰ੍ਹਾਂ ਦੇ ਮਿਲ ਜਾਣਗੇ ਜੀ। ਤੇ ਜੇ ਤੁਸੀਂ ਗੰਨੇ ਦੀ ਖੇਤੀ ਕਰਦੇ ਹੋ, ਉਹ ਵੀ ਹੈਗੀ ਜੀ ਇੱਥੇ। ਤੇ ਅਲੱਗ-ਅਲੱਗ ਗੁੜ ਵਾਸਤੇ ਅਲੱਗ ਚੀਜ਼ਾਂ ਬਣੀਆਂ ਹੋਈਆਂ ਜੀ, ਸਾਰੇ ਮਿਲ ਜਾਣਗੇ। ਤੇ ਇੱਧਰ ਵੀ ਲੱਗੇ ਹੋਏ ਜੀ, ਜਿਵੇਂ ਚਰੀ ਹੋ ਗਈ, ਮੱਕੀ ਤੇ ਬਾਜਰਾ, ਆਹ ਦੇਖੋ ਜੀ, ਅਲੱਗ-ਅਲੱਗ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਜੀ। ਬਰਸੀਮ ਹੋ ਗਿਆ, ਇਹ ਬਰਸੀਮ ਦੀ ਹੈ ਜੀ। ਬਾਕੀ ਉੱਧਰ ਗੰਨਿਆਂ ਵਾਲੇ ਆ ਗਏ ਜੀ।
ਤੇ ਇੱਧਰ ਆ ਗਈ ਜੀ ਮੱਕੀ। ਤੇ ਮੱਕੀ ਹੁੰਦੀ ਹੈ ਜੀ ਦੋ ਤਿੰਨ ਤਰ੍ਹਾਂ ਦੀ। ਤੇ ਆਹ ਦੇਖ ਸਕਦੇ ਹੋ ਜੀ, ਇੱਕ ਲਾਈਟ ਹੈ ਜੀ ਤੇ ਇੱਕ ਬਰਾਊਨ ਜੀ ਹੈ ਜੀ। ਇੱਧਰ ਇੱਧਰ ਆ ਗਿਆ ਜੀ ਪੰਜਾਬ ਬੇਬੀ ਕੋਰਨ, ਇਹ ਵਾਲੀ।
ਸਤਿ ਸ਼੍ਰੀ ਅਕਾਲ ਜੀ।
ਸੋ ਆਪਾਂ ਜਾਣਕਾਰੀ ਲੈਣੇ ਜੀ ਭਾਜੀ ਉਹਨਾਂ ਤੋਂ ਵੀ ਕਿਹੜੀ ਕੰਪਨੀ ਆ ਤੇ ਅਹ, ਚੀਜ਼ ਕਿ ਸੰਦ ਕਿਹੜੇ ਕੰਮ ਆਉਂਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਆ ਸਹਿਵਾਜ ਸਿੰਘ ਧਾਲੀਵਾਲ ਤੇ ਤੁਹਾਨੂੰ ਅੱਜ ਅਸੀਂ ਇਹਦੇ ਬਾਰੇ ਦੱਸਾਂਗੇ। ਮਾਯੂਯਾਮਾ ਕੰਪਨੀ ਹੈ ਇਹ ਆਪਣੀ, ਇਹ ਜਾਪਾਨ ਦੀ ਕੰਪਨੀ ਆ ਤੇ ਇਹਦੇ ਸਾਰੇ ਪਾਰਟ ਆਪਣੇ ਜਾਪਾਨ ਵੱਲੋਂ ਆਉਂਦੇ ਆ। ਇਹਦਾ ਇੰਜਨ ਵੱਲ ਦੇਖੋਗੇ ਤੁਸੀਂ, ਟਰਾਂਸਮਿਸ਼ਨ, ਇਹ ਜਿਹੜਾ ਇੰਜਨ ਹੈ ਜੀ, ਇਹ ਮਿਸਤੂਬਿਸ਼ੀ ਦਾ ਵਰਤਿਆ ਗਿਆ ਇਹਦੇ ਵਿੱਚ ਤੇ ਇਹ ਹੈਗਾ ਤਿੰਨ ਸਿਲੰਡਰ ਇੰਜਨ ਆ, ਪੱਚੀ ਹਾਰਸ ਪਾਵਰ ਆਉਂਦੀ ਹੈ ਇਹਦੇ ਵਿੱਚ, ਡੀਜ਼ਲ ਇੰਜਨ ਆ ਤੇ ਛੇ ਸੌ ਲੀਟਰ ਦੀ ਇਹਦੀ ਕਪੈਸਿਟੀ ਹੈ ਜੀ। ਤੇ ਜਿਹੜਾ ਇਹਦਾ ਆਹ ਤੁਸੀਂ ਦੇਖੋਗੇ ਆਰਮਸ, ਇਹ ਸਾਰੇ ਦੀ ਜਿਹੜਾ ਏਰੀਆ ਕਵਰ ਕਰਦੀ ਆ, ਚਾਲੀ ਫੁੱਟ ਦਾ ਏਰੀਆ ਕਰਦੀ ਆ ਕਵਰ ਦਾ ਇਹਦੀ ਸਪਰੇਅ। ਵੀਹ ਲੀਟਰ ਦਾ ਆਪਣਾ ਇੱਥੇ ਤੇਲ ਦਾ ਟੈਂਕ ਆ ਜਾਂਦਾ ਜੀ। ਤੇ ਜਿਹੜੇ ਇਹਦੇ ਟਾਇਰ ਆ, ਇਹਦੇ ਵਿੱਚ ਹੀ ਦੋ ਆਪਸ਼ਨ ਆਉਂਦੀ ਆ ਆਪਣੇ ਕੋਲ। ਇਹ ਹੈਗੇ ਆ ਅੱਠ ਇੰਚ ਦੇ ਟਾਇਰ ਤੇ ਇੱਕ ਇਹਦੇ ਵਿੱਚ ਤੁਸੀਂ ਪਤਲੇ ਲੈਣੇ ਆ, ਚਾਰ ਇੰਚ ਦੇ ਟਾਇਰ ਵੀ ਤੁਹਾਨੂੰ ਅਵੇਲੇਬਲ ਹੋ ਜਾਣਗੇ ਸੇਮ ਪ੍ਰਾਈਸ ਦੇ ਵਿੱਚ। ਠੀਕ ਹੈ ਜੀ। ਤੇ ਇਹ ਆਉਂਦੇ ਆ ਫੋਰ ਬਾਈ ਫੋਰ ਸਾਰਾ ਵਾ ਤੇ ਇਹਦਾ ਜਿਹੜਾ ਟਾਇਰ ਆ ਚਾਰੇ ਮੁੜਦੇ ਆ। ਆ ਇਹਦਾ ਸਟੀਅਰਿੰਗ ਆ ਗਿਆ, ਪ੍ਰੈਸ ਸਟੀਅਰਿੰਗ। ਹਾਂਜੀ, ਇਹਦਾ ਟਰਨਿੰਗ ਰੇਡੀਅਸ ਕਾਫੀ ਘੱਟ ਜਾਂਦਾ ਵਾ ਕਿਉਂਕਿ ਚਾਰੇ ਟਾਇਰ ਮੁੜਦੇ ਆ। ਤੇ ਬਾਕੀ ਇਹਦੀ ਅਹ, ਸਾਰਾ ਆਹ ਕੈਬਨ ਇਹਦਾ ਖੁੱਲ੍ਹ ਜਾਂਦਾ। ਜਿਹੜੀਆਂ ਇਹਦੀਆਂ ਆਰਮਾਂ ਜਦੋਂ ਐਕਸਪੈਂਡ ਹੋ ਜਾਣੀਆਂ, ਪੂਰਾ ਜਿਹੜਾ ਏਰੀਆ ਚਾਲੀ ਫੁੱਟ ਦਾ ਕਰੂਗਾ ਕਵਰ।
ਠੀਕ ਹੈ ਜੀ। ਸੋ ਇਹ ਸੀ ਭਾਈ ਜਾਣਕਾਰੀ, ਧੰਨਵਾਦ ਜੀ ਬਹੁਤ ਬਹੁਤ।
Thank you.
ਨਾ ਚਲੋ ਜੀ, ਹੁਣ ਤੁਹਾਨੂੰ ਇੱਧਰ ਲੈ ਕੇ ਚੱਲਦੇ ਜੀ ਪੀ ਆਈ ਇੰਡਸਟਰੀਜ਼ ਲਿਮਟਿਡ, ਤੇ ਇੱਥੇ ਤੁਹਾਨੂੰ ਅਲੱਗ-ਅਲੱਗ ਜਿਵੇਂ ਪਾਣੀ ਵਾਲੀਆਂ, ਸਪਰੇਅ ਵਾਲੀਆਂ ਟੈਂਕੀਆਂ ਮਿਲ ਜਾਣਗੀਆਂ ਜੀ, ਤੇ ਦਵਾਈਆਂ ਤੁਸੀਂ ਕਿਵੇਂ ਪਾ ਸਕਦੇ ਹੋ ਜੀ, ਤੇ ਇਹ ਡਰੋਨ ਡਰੋਨ ਨਾਲ ਤੁਸੀਂ ਕਿਵੇਂ ਘਰ ਵਿੱਚ ਕਰ ਸਕਦੇ ਹੋ ਜੀ। ਠੀਕ ਹੈ ਜੀ। ਤੇ ਆਪਾਂ ਜਾਣਕਾਰੀ ਲੈਣਾ ਜੀ ਇਹ ਡਰੋਨ ਬਾਰੇ ਵੀ ਇਹ ਡਰੋਨ ਕਿੰਨੇ ਘੰਟੇ ਕੰਮ ਕਰਦਾ ਖੇਤਾਂ ਵਿੱਚ, ਕਿੰਨਾ ਲੀਟਰ ਦਾ ਟੈਂਕ ਇਹ, ਆਪਾਂ ਜਾਣਕਾਰੀ ਲੈਣੇ ਆ ਜੀ। ਭਾਜੀ ਉਹਨਾਂ ਤੋਂ ਇਹ ਡਰੋਨ ਬਾਰੇ ਜਾਣਕਾਰੀ ਲੈਣੀ ਆ ਜੀ। ਤੇ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਜੀ, ਠੀਕ ਠਾਕ ਜੀ?
ਹਾਂਜੀ ਵਧੀਆ, ਤੁਸੀਂ ਦੱਸੋ। ਇਹ ਸਾਨੂੰ ਡਰੋਨ ਬਾਰੇ ਦੱਸੋ, ਕੀ ਕੰਮ ਕਰਦਾ ਹੈ, ਕਿੰਨੇ ਘੰਟੇ ਖੇਤਾਂ ਵਿੱਚ ਕੰਮ ਕਰਦਾ, ਉਹਦੇ ਬਾਰੇ ਜਾਣਕਾਰੀ ਸਾਨੂੰ ਜ਼ਰੂਰ ਦਿਓ।
ਭਾਜੀ, ਆਪਣੀ ਕੰਪਨੀ ਹੈਗੀ ਮਾਡੋ ਡਰੋਨ ਕੰਪਨੀ ਹੈ ਜੀ। ਇਹਦੀ ਮੈਨੂਫੈਕਚਰਿੰਗ ਹੈਗੀ ਹੈ, ਹੈਦਰਾਬਾਦ ਵਿੱਚ ਮੈਨੂਫੈਕਚਰਿੰਗ ਆ, ਠੀਕ ਆ। ਇਹਨਾਂ ਦੇ ਆਪਣੇ ਸੀ ਸੀਈਓ, ਆਪਣੇ ਜਿਹੜੇ ਸੀਈਓ ਹੈਗੇ ਆ, ਉਹ ਹੈਗੇ ਆ ਪ੍ਰੇਮ ਸਰ ਹੈਗੇ ਆ। ਆਪਣੇ ਜ਼ੋਨਲ ਹੈਡ ਹੈਗੇ ਆ ਹਿਮਾਂਸ਼ੂ ਸਰ। ਮੈਂ ਹੈਗਾ ਟੀਐਸਐਮ ਅਮਨਦੀਪ, ਪੂਰਾ ਆਲ ਓਵਰ ਪੰਜਾਬ। ਸਰ, ਫਸਟਲੀ ਇਹ ਹੈਗਾ ਦਸ ਲੀਟਰ ਦੀ ਟੈਂਕੀ ਹੈਗੀ ਇਹਦੀ।
ਦਸ ਲੀਟਰ ਦੀ ਟੈਂਕੀ ਹੈ ਸਰ। ਇਹ ਇੱਕ ਕਿੱਲਾ ਪੰਜ ਮਿੰਟ ਵਿੱਚ, ਪੰਜ ਤੋਂ ਛੇ ਮਿੰਟ ਲਾਂਦਾ ਕੰਪਲੀਟ ਕਰਨ ਲਈ ਸਰ, ਠੀਕ ਆ। ਇਹ ਇੱਕ ਦਿਨ ਵਿੱਚ ਪੱਚੀ ਤੋਂ ਤੀਹ ਕਿੱਲੇ ਕੰਪਲੀਟ ਕਰਦਾ ਡਰੋਨ ਆਪਣਾ।
ਅੱਛਾ ਜੀ।
ਠੀਕ ਆ। ਤੇ ਸਰ ਇਹਦਾ ਹੈਗਾ, ਇਹਦੀ ਦੋ ਬੈਟਰੀ ਇੰਸਟਾਲ ਹੋ ਗਈ ਆ ਆਲਰੇਡੀ, ਇਹਦੇ ਵਿੱਚ ਦੋ ਬੈਟਰੀ ਇੰਸਟਾਲ ਵਾ, ਠੀਕ ਆ ਸਰ। ਇਹਦਾ ਇਹ ਆ ਕਿ ਮਤਲਬ ਕਿ ਇਹਦੇ ਫੀਚਰਸ ਵਗੈਰਾ ਇਹ ਆ ਕਿ ਇਹਦੇ ਪ੍ਰੋਪੈਲਰਸ ਵਗੈਰਾ, ਇਹਦੀ ਇਹਦੀ ਮੇਨ ਹੈਗੀ ਕਿ ਫਾਰਮਰਸ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਆ ਕਿ ਯਾਰ ਇਹ ਦਸ ਲੀਟਰ ਆ, ਸੌ ਲੀਟਰ ਚ ਕਿੱਦਾਂ ਕਨਵਰਟ ਹੋਏਗਾ, ਠੀਕ ਆ। ਆਪਾਂ ਫਾਰਮਰਸ ਨੂੰ ਇਹੀ ਸੁਜੈਸਟ ਕਰਨਾ ਚਾਹੁੰਦੇ ਆ ਕਿ ਜਿਵੇਂ ਕਿ ਸੌ ਲੀਟਰ ਦਾ ਆਪਾਂ ਪੰਪ ਸਿੰਪਲੀ ਪੰਪ ਲੈਂਦੇ ਆ ਇੱਕ, ਠੀਕ ਆ। ਉਹਦੀ ਜਿਹੜੀ ਨੋਜ਼ਲਸ ਵਗੈਰਾ ਹੁੰਦੀ ਆ, ਉਹ ਇੱਕ ਬੂੰਦ ਨਿਕਲਦੀ ਆ, ਉਹ ਇੱਕ ਬੂੰਦ ਸਰ ਅੱਗੇ ਅੱਠ ਸੌ ਤੋਂ ਲੈ ਕੇ ਹਜ਼ਾਰ ਬੂੰਦਾਂ ਬਣਦੀ ਆ। ਇਹਦੀ ਜਿਹੜੀ ਨੋਜ਼ਲਸ ਵਗੈਰਾ ਹੈਗੀ ਆ, ਨੋਜ਼ਲਸ ਏਰੀਆ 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 ਇੰਨੀ ਕੁ ਪੂਰ ਇੰਨੀ ਕੁ ਬਰੀਕ ਨੋਜ਼ਲਸ ਹੋ ਜਾਂਦੀ ਆ, ਏਰੀਆ ਡਾਇਰੈਕਟਲੀ ਇਹ ਪਲਾਂਟ ਉੱਪਰ ਇਫੈਕਟ ਕਰਦੀ ਆ। ਇਹਦਾ ਪ੍ਰੋਪਰ ਰਿਜ਼ਲਟ ਆਏਗਾ। ਅਗਰ ਕੋਈ ਫਾਰਮਰ ਜਾਂ ਕੋਈ ਡੀਲਰਸ ਵਗੈਰਾ ਚਾਹਵਾਨ ਹੈਗਾ, ਆਪਾਂ ਉਹਨੂੰ ਡੈਮੋ ਕਰਕੇ ਦੱਸਾਂਗੇ ਕਿ ਡੈਮੋ 'ਚ ਪ੍ਰੈਕਟੀਕਲੀ ਜੋ ਰਿਜ਼ਲਟ ਮਿਲਦਾ ਫਾਰਮਰਸ ਨੂੰ, ਉਹ ਆਪਾਂ ਇੱਕ ਫੋਟੋ ਵੇਖ ਕੇ ਰਿਜ਼ਲਟ ਨਹੀਂ ਦੇ ਸਕਦੇ, ਆਪਾਂ ਪ੍ਰੈਕਟੀਕਲੀ ਰਿਜ਼ਲਟ ਦੇਵਾਂਗੇ, ਡੈਮੋ ਕਰਾ ਕੇ ਦੱਸਾਂਗੇ ਫਾਰਮਰਸ ਨੂੰ।
ਠੀਕ ਹੈ ਜੀ, thank you, ਧੰਨਵਾਦ ਜੀ ਬਹੁਤ ਬਹੁਤ thank you.
ਹਾਂਜੀ, thank you sir, thank you very much.
ਲੋ ਜੀ, ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ ਬੂਟਿਆਂ ਵਗੈਰੇ ਤੇ ਪੌਦੇ, ਨਵੇਂ ਪੌਦੇ ਤੇ ਨਵੇਂ ਬੀਜਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਜੀ। ਤੇ ਆਪਣੀ ਵੀਡੀਓ ਇੱਥੇ ਤੱਕ ਹੈ ਜੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੁਣ ਆਪਾਂ ਅਗਲੀ ਵੀਡੀਓ ਮਿਲਾਂਗੇ ਤੇ ਉਹ ਤੁਹਾਨੂੰ ਟਰੈਕਟਰਾਂ ਦੀ ਜਾਣਕਾਰੀ ਦੇਵਾਂਗੇ ਜੀ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।